ਕੈਲੀਫੋਰਨੀਆ ਦੇ ਟਰੱਕ ਹਾਦਸੇ ਤੋਂ ਬਾਅਦ ਜਸ਼ਨਪ੍ਰੀਤ ਸਿੰਘ ਦਾ ਆਇਆ ਪਹਿਲਾ ਬਿਆਨ, ਕੋਰਟ ਦੇ ਵਿੱਚ ਕੀਤਾ ਸੀ ਪੇਸ਼, ਜੱਜ ਦੇ ਸਾਹਮਣੇ ਕੀ ਬੋਲੇ ਜਸ਼ਨਪ੍ਰੀਤ ਸਿੰਘ? ਹੁਣ ਇਸ ਐਕਸੀਡੈਂਟ ਤੋਂ ਬਾਅਦ ਕੀ ਹੋਣਗੇ ਸਾਰੇ ਪੰਜਾਬੀਆਂ ਦੇ ਲਾਇਸੈਂਸ ਕੈਂਸਲ? ਹੋਰ ਕਿੰਨੀ ਸਖਤਾਈ ਹੋਵੇਗੀ ਹੁਣ ਪੰਜਾਬੀਆਂ ਦੇ ਉੱਤੇ? ਕੀ ਅਜ਼ਾਈਲਮ ਵਾਲਿਆਂ ਨੂੰ ਵਰਕ ਵੀਜ਼ੇ ਨਹੀਂ ਦਿੱਤੇ ਜਾਣਗੇ? ਟਰੰਪ ਦੀ ਪਾਰਟੀਆਂ ਵਾਲਿਆਂ ਦੇ ਇੱਕ ਤੋਂ ਇੱਕ ਦੇ ਆ ਰਹੇ ਨੇ, ਬਿਆਨਬਾਜ਼ੀ ਹੋ ਰਹੀ ਆ, ਹੋਵੇਗੀ ਹੁਣ ਸਖਤੀ? ਕਿਉਂ ਆਈਸ ਨੇ ਮੰਗੀ ਆ ਜਸ਼ਨਪ੍ਰੀਤ ਦੀ ਕਸਟਡੀ ਕਿ ਇਹ ਸਾਨੂੰ ਚਾਹੀਦਾ, ਅਸੀਂ ਇਹਨੂੰ ਡਿਟੇਨ ਕਰਨਾ, ਹੋਵੇਗਾ ਬਿਨਾਂ ਸਜ਼ਾ ਤੋਂ ਡਿਪੋਰਟ? ਇਹਨਾਂ ਖਬਰਾਂ ਦੇ ਲਈ ਕਰਦੇ ਆਪਾਂ ਤੁਹਾਡੇ ਨਾਲ ਗੱਲਬਾਤ ਵਿਸਤਾਰ ਦੇ ਨਾਲ, ਕੀ ਹੋਵੇਗਾ, ਕੀ ਹੋ ਰਿਹਾ ਇਸ ਕੇਸ ਦੇ ਵਿੱਚ, ਕੀ ਹੋਵੇਗਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ। ਸਭ ਤੋਂ ਪਹਿਲਾਂ ਗੱਲ ਕਰ ਲਈਏ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਜਿਹੜਾ ਕ੍ਰੈਸ਼ ਹੋਇਆ ਬਹੁਤ ਹੀ ਬੈਡਲੀ ਭਿਆਨਕ ਹੋਇਆ, ਦਰਦਨਾਕ ਸੀਗੀ, ਜਿਹਦੇ ਵਿੱਚ ਕਿ ਤਿੰਨ ਦੀ ਮੌਤ ਹੋ ਗਈ ਅਤੇ ਚਾਰ ਜੇਰੇ ਇਲਾਜ ਨੇ, ਜੋ ਕਿ ਕੋਈ ਵੀ ਨਹੀਂ ਸੀ ਚਾਹੁੰਦਾ ਕਿ ਇਹ ਐਕਸੀਡੈਂਟ ਹੋਵੇ ਤੇ ਉਹਨਾਂ ਦੀ ਆਤਮਾ ਨੂੰ ਰੱਬ ਆਪਣੀ ਚਰਨਾਂ 'ਚ ਜਗ੍ਹਾ ਬਖਸ਼ੇ ਤੇ ਅਸੀਂ ਅਰਦਾਸ ਕਰਦੇ ਕਿ ਅੱਗੇ ਤੋਂ ਇਦਾਂ ਦਾ ਕੁਝ ਵੀ ਹਾਦਸਾ ਜਾਂ ਭਿਆਨਕ ਦੁਰਘਟਨਾ ਨਾ ਹੋਵੇ ਜਿਹਦੇ ਨਾਲ ਕਿਸੇ ਦੀ ਜਾਨ ਜਾਵੇ ਜਾਂ ਫਿਰ ਕਿਸੇ ਦਾ ਕੁਝ ਵੀ ਜਾਨੀ ਨੁਕਸਾਨ ਹੋਵੇ। ਜੋ ਕਿ ਇਹ ਐਕਸੀਡੈਂਟ ਹੋਇਆ, ਇਹਦੇ ਵਿੱਚ ਹਰ ਇੱਕ ਪੰਜਾਬੀ ਨੂੰ ਹੁਣ ਇਸ ਲਈ ਜ਼ਿੰਮੇਵਾਰ ਸਮਝਿਆ ਜਾ ਰਿਹਾ, ਹਰ ਇੱਕ ਪੰਜਾਬੀ ਨੂੰ ਉਸੇ ਨਿਗਾਹ ਨਾਲ ਦੇਖਿਆ ਜਾ ਰਿਹਾ, ਕਿਉਂਕਿ ਜਸ਼ਨਪ੍ਰੀਤ ਸਿੰਘ ਜੋ ਕਿ ਇਹਨਾਂ ਦੇ ਜੋ ਕਿ ਇਹ ਟਰੱਕ ਡਰਾਈਵਰ ਸੀਗੇ, ਇਹ ਵੀ ਸੀਗੇ ਸਰਦਾਰ ਤੇ ਇਹਨਾਂ ਦੇ ਸਿਰ ਤੇ ਵੀ ਸੀ ਦਸਤਾਰ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਹਰਜਿੰਦਰ ਸਿੰਘ ਦੇ ਵੀ ਸੇਮ ਇਹੀ ਸੀਨ ਹੋਇਆ ਸੀ, ਐਕਸੀਡੈਂਟ ਹੋਇਆ ਸੀ, ਤਿੰਨ ਬੰਦਿਆਂ ਦੀ ਉੱਥੇ ਵੀ ਮੌਤ ਹੋ ਗਈ ਸੀ ਤੇ ਉਹ ਵੀ ਸਰਦਾਰ ਸੀਗਾ ਤੇ ਇਹ ਵੀ ਸਰਦਾਰ, ਤੇ ਦੋਨੋਂ ਹੀ ਲੀਗਲ ਇਮੀਗ੍ਰੈਂਟਸ ਐਂਟਰ ਹੋਏ ਸੀਗੇ, ਜਿਹਦੇ ਕਰਕੇ ਹੁਣ ਇਸ ਚੀਜ਼ ਨੂੰ ਬਹੁਤ ਹੀ ਜ਼ਿਆਦਾ ਹਾਈਪ ਦਿੱਤੀ ਜਾ ਰਹੀ ਹੈ, ਚੁੱਕਿਆ ਜਾ ਰਿਹਾ ਹਰ ਇੱਕ ਸੋਸ਼ਲ ਮੀਡੀਆ, ਜਿਹੜੇ ਇੰਗਲਿਸ਼ ਮੀਡੀਆ ਹੈ, ਨਿਊਜ਼ ਆ, ਹਰ ਇੱਕ ਨਿਊਜ਼ ਤੇ ਇਸੇ ਦੀ ਨਿਊਜ਼ ਚੱਲ ਰਹੀ ਆ ਕਿ ਕਿਉਂ ਭੰਡਿਆ ਜਾ ਰਿਹਾ ਸਾਰੇ ਪੰਜਾਬੀਆਂ ਨੂੰ, ਜਦ ਕਿ ਗਲਤੀ ਇੱਕ ਦੀ ਹੈ ਤੇ ਸਾਰਿਆਂ ਨੂੰ ਸਜ਼ਾ ਕਿਉਂ ਮਿਲਦੀ ਆ। ਤੇ ਜਿੱਥੇ ਕਿ ਜਸ਼ਨਪ੍ਰੀਤ ਦੇ ਘਰ ਦੇ ਵੀ ਆਏ ਆ ਸਾਹਮਣੇ ਕਿ ਸਾਡਾ ਮੁੰਡਾ ਸਿੱਖੀ ਅੰਮ੍ਰਿਤਧਾਰੀ ਆ ਤੇ ਉਹਨੂੰ ਕਿਉਂ ਬਦਨਾਮ ਕੀਤਾ ਜਾ ਰਿਹਾ, ਉਹਦੇ ਨਾਲ ਨਿਆਂ ਹੋਣਾ ਚਾਹੀਦਾ, ਉਹਨੇ ਕੋਈ ਵੀ ਨਸ਼ਾ ਕਰਕੇ ਜਾਂ ਇਦਾਂ ਦਾ ਟਰੱਕ ਐਕਸੀਡੈਂਟ ਨਹੀਂ ਕੀਤਾ, ਇਹ ਚੀਜ਼ ਦਾ ਹੋਣਾ ਚਾਹੀਦਾ ਹੈ ਪਰਦਾ ਫਾਸ਼। ਤੇ ਕਿਹੜਾ ਨਸ਼ਾ ਕੀਤਾ ਸੀ, ਅਜੇ ਤੱਕ ਸਰਕਾਰ ਨੇ ਇਹ ਵੀ ਚੀਜ਼ ਕਲੀਅਰ ਨਹੀਂ ਕੀਤੀ, ਸਿਰਫ ਸਿਰਫ ਉਸ ਤੇ ਇਹ ਲੱਗੀ DUI, ਤੇ ਹਜੇ ਤੱਕ ਇਹ ਵੀ ਨਹੀਂ ਸਰਕਾਰ ਨੇ ਡਿਸਕਲੋਜ਼ ਕੀਤਾ ਕਿ ਉਸਨੇ ਕਿਹੜਾ ਨਸ਼ਾ ਕੀਤਾ ਸੀ, ਕੀਤਾ ਵੀ ਸੀ ਜਾਂ ਨਹੀਂ, ਕਿਉਂਕਿ ਜਸ਼ਨਪ੍ਰੀਤ ਦੇ ਬਿਆਨ ਆ ਗਏ ਤੇ ਨਾ ਹੀ ਤਾਂ ਮੈਂ ਕੋਈ ਨਸ਼ਾ ਕਰਕੇ ਤੇ ਨਾ ਹੀ ਮੈਂ ਇਹ ਐਕਸੀਡੈਂਟ ਦੇ ਲਈ ਗਿਲਟੀ ਪਾਉਂਦਾ ਆਪਣੇ ਆਪ ਨੂੰ। ਹੁਣ ਅਗਲੀ ਕਾਰਵਾਈ ਜੱਜ ਸਾਹਿਬ ਨੇ ਅਗਲੀ ਤਰੀਕ ਪਾਤੀ ਆ, ਜਿਹੜੀ ਕਿ 3 ਨਵੰਬਰ ਨੂੰ ਹੋਵੇਗੀ ਅਗਲੀ ਪੇਸ਼ੀ, ਤੇ ਉਹਦੇ ਵਿੱਚ ਹੋਵੇਗਾ ਕਿ ਅੱਗੇ ਅਗਲੀ ਕਾਰਵਾਈ ਕੀ ਇਹ ਆਪਣਾ ਹੁਣ ਲਾਇਰ ਕਰੇਗਾ। ਇਸ ਟਾਈਮ ਤੇ ਉੱਤੇ ਸਰਕਾਰੀ ਲਾਇਰ ਸੀਗੇ ਤੇ ਅੱਗੇ ਹੁਣ ਇਹਨੂੰ ਇੱਕ ਪੰਜਾਬੀ ਟਰਾਂਸਲੇਟਰ ਵੀ ਪ੍ਰੋਵਾਈਡ ਕਰਨਾ ਪਵੇਗਾ। ਤੇ ਅੱਗੇ ਤੋਂ ਹੁਣ ਦੇਖਦੇ ਆ ਇਹ ਆਪਣਾ ਪ੍ਰਾਈਵੇਟ ਲਾਇਰ ਕਰੇਗਾ, ਅਟਾਰਨੀ ਕਰੇਗਾ ਜਾਂ ਫਿਰ ਸਰਕਾਰੀ ਅਟਾਰਨੀ ਸਰਕਾਰੀ ਲਾਇਰ ਦੇ ਨਾਲ ਹੀ ਅਗਲਾ ਕੇਸ ਸ਼ੁਰੂਆਤ ਕਰੇਗਾ। ਕੀ ਹੁਣ ਸਾਰੇ ਪੰਜਾਬੀ ਜਿੱਦਾਂ ਹਰਜਿੰਦਰ ਸਿੰਘ ਦੇ ਨਾਲ ਇਹਦੇ ਨਾਲ ਖੜੇ ਹੋ ਗਏ ਸੀ, ਇਸ ਦੇ ਨਾਲ ਕਿਉਂ ਨਹੀਂ ਖੜੇ ਹੋਏ? ਕਿਉਂ ਨਹੀਂ ਇਸ ਦੇ ਹੱਕ ਦੇ ਵਿੱਚ ਪੋਸਟਾਂ ਪੈ ਰਹੀਆਂ ਕਿ ਇਹ ਵੀ ਨਿਰਦੋਸ਼ ਆ, ਐਕਸੀਡੈਂਟ ਹੁੰਦੇ ਰਹਿੰਦੇ ਆ ਤੇ ਇਹਦੇ ਵਿੱਚ ਕਿਉਂ ਨਹੀਂ ਹੋ ਰਹੇ? ਕਿਉਂਕਿ ਇਹਦੇ ਨਾਲ ਇੱਕ ਚੀਜ਼ ਜੁੜੀ ਆ ਕਿ ਜੋ ਕਿ ਇਹ ਨਸ਼ਾ ਕਰਕੇ ਟਰੱਕ ਚਲਾ ਰਿਹਾ ਸੀ, ਜਿਹੜੀ ਕਿ ਡੈਸ਼ ਕੈਮ ਦੀ ਵੀਡੀਓ ਸਾਹਮਣੇ ਆਈ ਆ, ਜਿਹਦੇ ਵਿੱਚ ਸਾਫ਼-ਸਾਫ਼ ਇਹ ਦਿਸ ਰਿਹਾ ਕਿ ਇਹਨੇ ਇੱਕ ਵਾਰ ਵੀ ਬ੍ਰੇਕ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਜਿਹਦੇ ਵਿੱਚ ਕਿਤੇ ਨਾ ਕਿਤੇ ਇਹ ਮੰਨਿਆ ਜਾ ਰਿਹਾ ਕਿ ਜਾਂ ਤਾਂ ਇਹਨੇ ਨਸ਼ਾ ਕੀਤਾ ਸੀ ਜਾਂ ਫਿਰ ਇਹ ਕੋਈ ਮੋਬਾਈਲ ਯੂਜ਼ ਕਰ ਰਿਹਾ ਸੀ ਜਾਂ ਫਿਰ ਇੰਨੀ ਘੱਟ ਉਮਰ ਦੇ ਵਿੱਚ ਸੀਗਾ, ਇਹਨੂੰ ਐਕਸਪੀਰੀਅੰਸ ਬਿਲਕੁਲ ਵੀ ਨਹੀਂ ਸੀ ਇਸ ਚੀਜ਼ ਦਾ ਕਿ ਇਹ ਇੰਨੀ ਘੱਟ ਉਮਰ ਦੇ ਵਿੱਚ ਇਹ ਟਰੱਕ ਦੇ ਉੱਤੇ ਚੜ੍ਹ ਗਿਆ, ਡਰਾਈਵਿੰਗ ਕਰਨ ਲੱਗ ਗਿਆ ਤੇ ਜਿਹਦੇ ਵਿੱਚ ਇਹ ਘਾਬਰ ਗਿਆ, ਇਹਨੂੰ ਪਤਾ ਹੀ ਨਹੀਂ ਲੱਗਾ ਕਿ ਬ੍ਰੇਕ ਵੀ ਲਗਾਣੀ ਸੀ, ਜਿਹਦੇ ਕਰਕੇ ਐਡਾ ਵੱਡਾ ਹਾਦਸਾ ਹੋ ਗਿਆ ਔਰ ਜਿਹਦੇ ਪਿੱਛੇ ਹੁਣ ਐਡੀਆਂ ਐਡੀਆਂ ਸਖਤੀਆਂ ਹੋਣਗੀਆਂ, ਕਾਰਵਾਈਆਂ ਹੋਣਗੀਆਂ। ਤੇ ਜਿੱਥੇ ਕਿ ਟੱਫੀ ਸਾਹਿਬ ਦੇ ਬਿਆਨ ਵੀ ਤੁਸੀਂ ਸਾਰਿਆਂ ਨੇ ਸੁਣੇ ਲਏ ਹੋਣਗੇ, ਉਹਨਾਂ ਦੇ ਬਿਆਨਬਾਜ਼ੀ ਵੀ ਸਟਾਰਟ ਕਰਤੀ ਆ ਕਿ ਇਹ ਕੈਲੀਫੋਰਨੀਆ ਦੇ ਵਿੱਚ ਐਦਾਂ ਦੇ ਲਾਇਸੈਂਸ ਇਸ਼ੂ ਕੀਤੇ ਜਾਂਦੇ ਆ ਜੀ, ਜਿਹੜੇ ਇਹ ਸੜਕਾਂ ਦੇ ਉਤਰਦੇ ਆ, ਬਾਅਦ ਦੇ ਵਿੱਚ ਐਦਾਂ ਮੌਤਾਂ ਹੁੰਦੀਆਂ। ਤਾਂਹੀਓ ਅਸੀਂ ਇਹਨਾਂ ਦੇ ਫੰਡ ਵੀ ਰੋਕੇ ਹੋਏ ਆ 40 ਮਿਲੀਅਨ ਦੇ, ਤਾਂਹੀਓ ਅਸੀਂ ਇਹਨਾਂ ਨੂੰ ਫੰਡ ਵੀ ਨਹੀਂ ਦੇ ਰਹੇ ਕਿ ਇਹ ਐਦਾਂ ਦੇ ਲਾਇਸੈਂਸ ਲੋਕਾਂ ਨੂੰ ਦਿੰਦੇ ਆ, ਵੰਡਦੇ ਆ ਤੇ ਉਹ ਫਿਰ ਸੜਕਾਂ ਤੇ ਨਿਕਲਦੇ ਆ ਤੇ ਜਿਹਦੇ ਨਾਲ ਇੱਥੋਂ ਦੇ ਲੋਕਾਂ ਦੀਆਂ ਮੌਤਾਂ ਹੁੰਦੀਆਂ, ਉਹਨਾਂ ਦੀਆਂ ਜਾਨਾਂ ਲੈਂਦੇ ਆ। ਐਦਾਂ ਤੱਕ ਦੇ ਬਿਆਨ ਆਉਣ ਲੱਗ ਗਏ ਆ। ਤੇ ਜਿੱਦਾਂ ਕਿ ਹੁਣ ਤੁਹਾਨੂੰ ਪਤਾ ਹੀ ਆ, ਹਰਜਿੰਦਰ ਸਿੰਘ ਦਾ ਕੇਸ ਥੋੜਾ ਜਿਹਾ ਡਿਫਰੈਂਟ ਹੋ ਗਿਆ ਸੀਗਾ, ਉਹਦੇ ਨਾਲ ਸਿੱਖ ਫੋਰ ਜਸਟਿਸ ਵਾਲੇ ਨਾਲ ਖੜੇ ਹੋ ਗਏ ਸੀਗੇ। ਉਹਨਾਂ ਨੇ ਉਹ ਮ੍ਰਿਤਕ ਪਰਿਵਾਰਾਂ ਨੂੰ $1 ਲੱਖ ਡੋਨੇਸ਼ਨ ਵੀ ਦਿੱਤਾ ਸੀਗਾ ਕਿ ਜੋ ਹੋ ਗਿਆ ਸੀ ਉਹ ਤਾਂ ਪੂਰਾ ਨਹੀਂ ਕਰ ਸਕਦੇ, ਪਰ ਅਸੀਂ ਆਪਣੇ ਵੱਲੋਂ ਤੁਹਾਡੀ ਸਹਾਇਤਾ ਕਰਦੇ ਹਾਂ ਤੇ ਉਹਨਾਂ ਦੀ ਕੇਸ ਲੜਨ ਦੀ ਅੱਗੇ ਪੈਰਵਾਈ ਕਰਨ ਦੇ ਲਈ ਵੀ ਅੱਗੇ ਆਏ ਸੀਗੇ। ਪਰ ਹੁਣ ਇਸ ਕੇਸ ਦੇ ਵਿੱਚ ਕਿਉਂ? ਕਿਉਂਕਿ ਉਸ ਕੇਸ ਦੇ ਵਿੱਚ ਜਦੋਂ ਉਹਦਾ ਮੈਡੀਕਲ ਹੋਇਆ ਸੀਗਾ, ਉਹਦੇ ਵਿੱਚ ਉਹ ਨਸ਼ਾ ਬਿਲਕੁਲ ਵੀ ਨਹੀਂ ਆਇਆ ਸੀ, ਜਿਹਦੇ ਕਰਕੇ ਉਹਦਾ ਬਚਾਅ ਹੋ ਗਿਆ ਸੀ, ਪੰਜਾਬੀ ਉਹਦੇ ਨਾਲ ਜੁੜ ਗਏ ਸੀ। ਪਰ ਇਸ ਦੇ ਨਾਲ ਇਹ ਜੋ ਜਦ ਸ਼ਬਦ ਨਵਾਂ ਜੁੜ ਗਿਆ ਨਸ਼ਾ, ਤੇ ਇਹ ਸਿਰਫ ਔਰ ਸਿਰਫ 21 ਸਾਲਾਂ ਦਾ, ਤਾਂ ਕਰਕੇ ਹੁਣ ਇਹਦੇ ਨਾਲ ਪੰਜਾਬੀ ਨਹੀਂ ਜੁੜ ਰਹੇ ਤੇ ਤਾਂ ਕਿ ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਹੁਣ ਪਹਿਲਾਂ ਹੋਇਆ ਸੀ ਕਿ ਉਹਨਾਂ ਨੇ ਇਹ ਚੀਜ਼ ਕੀਤੀ ਸੀ ਕਿ ਨਵੇਂ CDL licence ਨਹੀਂ ਬਣਨਗੇ, ਪਰ ਹੁਣ ਖਤਰਾ ਇਹ ਬਣ ਗਿਆ ਕਿ ਜਿਨ੍ਹਾਂ ਦੇ ਆਲਰੇਡੀ ਬਣੇ ਹੋਏ ਆ, ਹੁਣ ਉਹਨਾਂ ਦੇ ਕੀ ਹੋਣਗੇ ਕੈਂਸਲ, ਜਿੰਨੇ ਵੀ ਇੰਡੀਅਨ ਆ, ਕਿਉਂਕਿ ਹਮੇਸ਼ਾ ਹੀ ਨਿਊਜ਼ ਦੇ ਵਿੱਚ ਇਹ ਨਹੀਂ ਕਿਹਾ ਜਾਂਦਾ ਕਿ ਪੰਜਾਬੀ, ਉਹ ਆਪਾਂ ਨੂੰ ਪਤਾ ਆਪਣੀ ਸਟੇਟ ਦਾ, ਉੱਥੇ ਸਿਰਫ ਔਰ ਸਿਰਫ ਇੰਡੀਅਨ ਹੀ ਸ਼ੋਅ ਹੁੰਦਾ। ਕਿ ਹੁਣ ਸਾਰੇ ਇੰਡੀਅਨ ਦੇ ਲਾਇਸੈਂਸ ਹੋਣਗੇ ਚੈੱਕ ਜਾਂ ਹੋਣਗੇ ਕੈਂਸਲ, ਕੀ ਹੋਵੇਗਾ ਅਗਲੀ ਕਾਰਵਾਈ? ਕਿਉਂ ਆਈਸ ਨੇ ਇਹਦੀਆਂ ਹੁਣ ਮੰਗੀ ਆ ਕਸਟਡੀ? ਕਿਉਂਕਿ ਆਈਸ ਨੂੰ ਵੀ ਇਹ ਪਤਾ ਕਿ ਇਲੀਗਲ ਇਮੀਗ੍ਰੈਂਟਸ, ਸਭ ਨੂੰ ਪਤਾ ਕਿ ਆਈਸ ਦੀਆਂ ਰੇਡਾਂ ਬਹੁਤ ਜ਼ਿਆਦਾ ਵਧੀਆਂ ਹੋਈਆਂ, ਜਿੰਨੇ ਵੀ ਬਾਰਡਰ ਕ੍ਰਾਸ ਕਰਕੇ ਉਹ ਸਾਰਿਆਂ ਨੂੰ ਚੁੱਕ ਰਹੀ ਆਈਸ। ਸੋ ਇਸ ਦੇ ਲਈ ਵੀ ਕਸਟਡੀ ਦੇ ਲਈ ਅਰਜ਼ੀ ਦੇ ਦਿੱਤੀ ਆ ਆਈਸ ਨੇ ਕਿ ਇਹਨੂੰ ਅਸੀਂ ਆਪਣਾ ਅਰੈਸਟ ਕਰਨਾ, ਸਾਡੀ ਕਸਟਡੀ ਦੇ ਵਿੱਚ ਚਾਹੀਦਾ, ਫਿਰ ਉਹ ਆਪਣੀ ਕਾਰਵਾਈ ਕਰਨਗੇ। ਕਿ ਹੁਣ ਸਾਰੇ ਇਹ ਸੋਚ ਰਹੇ ਆ ਕਿ ਇਹਨੂੰ ਸਜ਼ਾ ਨਹੀਂ ਹੋਣੀ ਇੱਥੇ, ਜਿਹੜਾ ਇਹਨੇ ਕੀਤਾ 45 ਸਾਲ ਜਾਂ 40 ਸਾਲ, ਇਹ ਬਿਨਾਂ ਡਿਪੋਰਟ ਇਦਾਂ ਹੀ ਹੋ ਜਾਏਗਾ, ਆਈਸ ਇਹਨੂੰ ਡਿਪੋਰਟ ਕਰ ਦੇਗੀ। ਫਿਲਹਾਲ ਇਹਦੇ ਵਿੱਚ ਹਲੇ ਕੁਝ ਨਹੀਂ, ਕਿਸੇ ਨੂੰ ਨਹੀਂ ਪਤਾ, ਜੋ ਵੀ ਅਗਲੀ ਅਪਡੇਟ ਆਏਗੀ, ਕਿਉਂਕਿ ਅਗਲੀ ਇਹਦੀ ਸੁਣਵਾਈ ਕੋਰਟ ਦੇ ਵਿੱਚ 4 ਨਵੰਬਰ ਦੀ ਆ।
3 ਨਵੰਬਰ ਦੀ ਆ। ਸੋ ਉਦੋਂ ਪਤਾ ਲੱਗੇਗਾ ਕੀ ਹੋਏਗਾ ਅਗਲਾ, ਕੀ ਨਹੀਂ ਹੋਏਗਾ। ਪਰ ਹੁਣ ਸਭ ਤੋਂ ਵੱਡੀ ਖਤਰਾ ਤਾਂ ਇਹੀ ਚੀਜ਼ ਦਾ ਬਣ ਗਿਆ ਨਾ ਕਿ ਹੁਣ ਜਿਹੜੇ ਵੀ ਪੰਜਾਬੀ ਆਪਣੇ ਟਰੱਕ ਡਰਾਈਵਰ ਆ, ਉਹਨਾਂ ਦਾ ਕੀ ਕਸੂਰ ਸੀ? ਬਾਕੀ ਤਾਂ ਜਿਹੜੀ ਗੱਲ ਉਹ ਵੀ ਛੱਡੋ, ਹੁਣ ਇਹ ਬੇਨਤੀ ਉਹਨਾਂ ਨੂੰ ਵੀ ਆ ਭਰਾਵਾਂ ਨੂੰ ਜਿਨ੍ਹਾਂ ਕੋਲ ਬੇਸ਼ੱਕ ਇੱਥੇ ਗ੍ਰੀਨ ਕਾਰਡ ਆ ਜਾਂ ਵੀਜ਼ੇ ਤੇ ਆਏ ਹੋਏ ਆ ਇੱਥੇ, ਜਾਂ ਤੁਹਾਡੇ ਕੋਲ ਇੱਥੇ ਦਾ ਪਾਸਪੋਰਟ ਵੀ ਆ, ਤੁਸੀਂ ਸਿਟੀਜ਼ਨ ਵੀ ਇੱਥੇ ਦੇ। ਅਗਰ ਤੁਸੀਂ ਅਕਸਰ ਦੇਖਿਆ ਜਾਂਦਾ ਕਿ ਜਿੰਨੇ ਵੀ ਟਰੱਕ ਡਰਾਈਵਰ ਹੁੰਦੇ ਆ, ਉਹ ਜ਼ਿਆਦਾ ਨਹੀਂ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਉਹ ਕੁਛ ਨਾ ਕੁਛ ਖਾ ਲੈਂਦੇ ਆ ਐਸੇ ਹੀ ਆਪਣੀ ਮੌਜ ਮਸਤੀ ਨੂੰ, ਜਾਂ ਕਿ ਅਸੀਂ ਸੋਈਏ ਨਾ, ਥੱਕੀਏ ਨਾ, ਕਾਮਣੀਆਂ ਜਾਂ ਫੀਮ ਜਾਂ ਡੋਡਿਆਂ ਦਾ ਇਦਾਂ ਸੇਵਨ ਕਰ ਲੈਂਦੇ ਆ। ਸੋ ਪਲੀਜ਼ ਹੁਣ ਇਹ ਗਲਤੀ ਤੁਸੀਂ ਨਾ ਕਰਿਓ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਖਤੀਆਂ ਵਧਣਗੀਆਂ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਚੈਕਿੰਗਾਂ ਹੋਈਆਂ ਸੀ ਆ, ਟਰੱਕਾਂ ਨੂੰ ਰੋਕ ਰੋਕ ਕੇ ਆਪਣੇ ਕਿੰਨੇ ਮੁੰਡੇ ਇਹਨਾਂ ਨੇ ਚੁੱਕ ਲਏ ਸੀਗੇ। ਹੁਣ ਫੇਰ ਤੋਂ ਇਹ ਚੀਜ਼ ਸਟਾਰਟ ਹੋ ਜਾਏਗੀ। ਹੁਣ ਤੁਹਾਡੇ ਨਾਲ ਨਾਲ ਮੈਡੀਕਲ ਹੋਇਆ ਕਰਨਗੇ ਸਪੈਸ਼ਲ ਇਸ ਚੀਜ਼ ਨੂੰ ਲੈ ਕੇ ਕਿ ਤੁਸੀਂ ਕੁਝ ਨਸ਼ਾ ਕਰਕੇ ਜਾਂ ਕੁਝ ਖਾ ਪੀ ਕੇ ਤਾਂ ਨਹੀਂ ਗੱਡੀ ਚਲਾ ਰਹੇ ਸੀ। ਸੋ ਇਹਦੇ ਕਰਕੇ ਕੋਈ ਵੀ ਪੰਜਾਬੀ ਇਸ ਦੇ ਵੀਰ ਦੇ ਨਾਲ ਸਪੋਰਟ ਦੇ ਵਿੱਚ ਨਹੀਂ ਖੜਾ ਹੋਇਆ, ਕਿਉਂਕਿ ਉਹ ਸਾਰੇ ਸਮਝਦੇ ਆ ਕਿ ਗਲਤੀ ਇੱਕ ਵਾਰ ਹੁੰਦੀ ਹੈ, ਜਦੋਂ ਬਾਰ-ਬਾਰ ਹੋਵੇ ਉਹਨੂੰ ਗਲਤੀ ਨਹੀਂ ਗੁਨਾਹ ਮੰਨਿਆ ਜਾਂਦਾ। ਸੋ ਇੱਕ ਵਾਰ ਵੀਰ ਨੇ ਗਲਤੀ ਕੀਤੀ ਸੀ, ਚਲੋ ਠੀਕ ਆ, ਉਹਦੀ ਗਲਤੀ ਸੀਗੀ। ਅਕਸਰ ਹਰ ਕੋਈ ਇਦਾਂ ਜਲਦੀ ਦੇ ਵਿੱਚ ਯੂ ਟਰਨ ਮਾਰਦਾ, ਕਿਉਂਕਿ ਦੂਜੀ ਸਾਈਡ ਤੋਂ ਗੱਡੀ ਆ ਰਹੀ ਸੀ, ਉਹਨੂੰ ਵੀ ਸੋਚਣਾ ਚਾਹੀਦਾ ਸੀ ਕਿ ਮੈਂ ਬ੍ਰੇਕ ਮਾਰਾਂ। ਸੋ ਇਹਨੂੰ ਕਿਤੇ ਨਾ ਕਿਤੇ ਜਸਟੀਫਾਈ ਕਰਨ ਦੇ ਵਿੱਚ ਲੋਕ ਸਫਲ ਹੋ ਗਏ ਸੀ ਕਿ ਚਲੋ ਠੀਕ ਆ, ਐਕਸੀਡੈਂਟ ਹੁੰਦੇ ਰਹਿੰਦੇ ਆ, ਥੋੜੀ ਬਹੁਤ ਸਜ਼ਾ ਜੋ ਬਣਦੀ ਆ ਉਹ ਮਿਲਣੀ ਚਾਹੀਦੀ ਆ, ਇਹਦੇ ਨਾਲ ਨਸਲਵਾਦ ਨਹੀਂ ਹੋਣਾ ਚਾਹੀਦਾ। ਜਦੋਂ ਇਹ ਨਿਊਜ਼ ਆ ਗਈ ਕਿ ਇਹ ਨਸ਼ਾ ਕਰਕੇ ਟਰੱਕ ਚਲਾ ਰਿਹਾ ਸੀ, ਕਿ ਜਿਹਨੇ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਗੱਡੀ ਨੂੰ ਦੈੜਦਾ ਹੋਇਆ, ਦੈੜਦਾ ਹੋਇਆ ਤਿੰਨ ਬੰਦਿਆਂ ਦੀ ਜਾਨ ਲੈ ਲਈ ਤੇ ਚਾਰ ਬੰਦਿਆਂ ਨੂੰ ਜ਼ਖਮੀ ਕਰਤਾ, ਗੱਡੀਆਂ ਨੂੰ ਬਲਾਸਟ ਤੱਕ ਹੋ ਗਈ, ਅੱਗ ਤੱਕ ਲੱਗ ਗਈ। ਐਦਾਂ ਕੌਣ ਕੋਈ ਕਰ ਸਕਦਾ? ਫਿਰ ਜਦੋਂ ਨਾਲ ਜੁੜ ਜਾਂਦਾ ਕਿ ਨਸ਼ਾ ਕੀਤਾ ਹੋਇਆ, ਸੋ ਤਾਂ ਕਰਕੇ ਇਹਦੇ ਨਾਲ ਕੋਈ ਵੀ ਨਹੀਂ ਖੜਾ ਹੋਇਆ। ਤੇ ਇਹਦੇ ਪਰਿਵਾਰ ਮੈਂਬਰ, ਇਹਦੇ ਪਿੰਡ ਦੇ ਲੋਕ ਸਾਰੇ ਇਕੱਠੇ ਹੋਏ ਆ ਗੁਰਦੁਆਰਾ ਸਾਹਿਬ ਦੇ ਵਿੱਚ। ਉਹਨਾਂ ਨੇ ਇੱਕ ਇਕੱਠ ਕੀਤਾ ਕਿ ਸਾਡਾ ਬੱਚਾ ਇਦਾਂ ਦਾ ਕੁਝ ਨਹੀਂ, ਉਹ ਅੰਮ੍ਰਿਤਧਾਰੀ ਸੀਗਾ, ਸਿੰਘ ਆ, ਉਹਦੇ ਨਾਲ ਉਹਦੀ ਸਪੋਰਟ ਕੀਤੀ ਜਾਣੀ ਚਾਹੀਦੀ ਆ। ਉਹਨਾਂ ਨੇ ਅਪੀਲ ਕੀਤੀ ਆ ਉੱਥੇ ਦੇ ਸਿੱਖਾਂ ਨੂੰ, ਅਮਰੀਕਾ ਦਿਆਂ ਨੂੰ, ਕਿ ਤੁਸੀਂ ਇਹਦੇ ਨਾਲ ਖੜੇ ਹੋ। ਇਹਦੇ ਉੱਪਰ ਜੋ ਆਰੋਪ ਲੱਗਾ ਕਿ ਇਹ ਨਸ਼ਾ ਕਰਕੇ ਦਾਰੂ ਪੀ ਕੇ ਟਰੱਕ ਚਲਾ ਰਿਹਾ ਸੀ, ਉਹ ਸਰਾਸਰ ਗਲਤ ਆ। ਪਰ ਇਸ ਟਾਈਮ ਦੇ ਉੱਪਰ ਕੋਈ ਵੀ ਇਸ ਚੀਜ਼ ਦੇ ਵਿੱਚ ਹਾਮੀ ਨਹੀਂ ਭਰ ਰਿਹਾ, ਕੋਈ ਵੀ ਇਸ ਦੇ ਲਈ ਸਟੈਂਡ ਨਹੀਂ ਕਰ ਰਿਹਾ, ਕਿਉਂਕਿ ਹੁਣ ਗੱਲ ਜਿਹੜੀ ਹੱਥੋਂ ਬਾਹਰ ਨਿਕਲ ਗਈ ਆ। ਕਿਉਂਕਿ ਜਿਹੜੀ ਕਿ ਇਹ ਐਕਸੀਡੈਂਟ ਹੋਇਆ ਨਾ, ਇਹ ਅੱਗ ਦੇ ਉੱਤੇ ਤੇਲ ਪਾਉਣ ਵਾਲਾ ਕੰਮ ਕੀਤਾ ਇਹਨੇ, ਬਲਦੀ ਦੇ ਉੱਤੇ ਤੇਲ ਪਾਤਾ, ਜਿਹਦੇ ਵਿੱਚ ਹੁਣ ਤੁਹਾਨੂੰ ਪਤਾ ਪਿਛਲੇ ਦਿਨਾਂ ਦੇ ਵਿੱਚ ਪ੍ਰੋਟੈਸਟ ਵੀ ਹੋ ਕੇ ਹਟੇ ਸੀਗੇ ਕਿ ਟਰੰਪ ਆਪਣੀ ਮਨਮਰਜ਼ੀਆਂ ਕਰਦਾ, ਜੋ ਕਰ ਰਿਹਾ। ਇੱਕ ਮਾਹੌਲ ਬਣ ਰਿਹਾ ਸੀ, ਇੱਕ ਮਾਹੌਲ ਕ੍ਰੀਏਟ ਹੋ ਰਿਹਾ ਸੀ ਟਰੰਪ ਦੇ ਵਿਰੁੱਧ। ਪਰ ਹੁਣ ਜਦੋਂ ਇਹ ਐਕਸੀਡੈਂਟ ਹੋ ਗਿਆ, ਟਰੰਪ ਦੀ ਪਾਰਟੀ ਨੇ ਇਹ ਚੀਜ਼ ਨੂੰ ਇੰਨਾ ਕੁ ਜ਼ਿਆਦਾ ਹਾਈਪ ਕਰਤਾ, ਇੰਨਾ ਕੁ ਜ਼ਿਆਦਾ ਚੁੱਕ ਲਿਆ, ਕਹਿੰਦੇ ਐਦਾਂ ਦੇ ਬੰਦਿਆਂ ਨੂੰ ਅਸੀਂ ਇੱਥੋਂ ਕੱਢਣਾ ਚਾਹੁੰਦੇ। ਐਦਾਂ ਦੇ ਬੰਦਿਆਂ ਲਈ ਅਸੀਂ ਸਖਤੀਆਂ ਕਰਦੇ ਪਏ ਆ ਕਿ ਇਹ ਇੱਥੇ ਆਉਂਦੇ ਆ, ਲੀਗਲ ਐਂਟਰ ਕਰਦੇ ਆ, ਫਿਰ ਇਹ ਟਰੱਕ ਫੜਦੇ ਆ, ਫਿਰ ਇਹ ਸਾਡੇ ਬੰਦਿਆਂ ਨੂੰ ਰੋਡਾਂ ਦੇ ਉੱਤੇ ਮਾਰਦੇ ਆ। ਸੋ ਤਾਂ ਕਰਕੇ ਸਖਤੀਆਂ ਕਰ ਰਹੇ ਆ, ਤਾਂ ਕਰਕੇ ਅਸੀਂ ਤੁਹਾਡੀ ਹੀ ਸੇਫਟੀ ਦੇ ਲਈ ਅਸੀਂ ਆਪਣੇ ਆਪ ਨੂੰ ਸਖਤ ਬਣਾ ਕੇ ਇਹਨਾਂ ਲੋਕਾਂ ਨੂੰ ਇੱਥੋਂ ਬਾਹਰ ਕੱਢ ਰਹੇ ਆ। ਅਸੀਂ ਤੁਹਾਡੇ ਬਾਰੇ ਹੀ ਸੋਚ ਰਹੇ ਆ। ਸੋ ਐਦਾਂ ਦੀਆਂ ਹੁਣ ਹਲਚਲ ਹੋ ਰਹੀ ਆ। ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਖਤਾਈ ਹੋਣ ਵਾਲੀ ਆ। ਵਰਕ ਵੀਜ਼ੇ ਤੱਕ ਕੈਂਸਲ ਕੀਤੇ ਜਾਣਗੇ, ਲੋਕਾਂ ਦੀ ਡਿਪੋਰਟੇਸ਼ਨ ਜ਼ਿਆਦਾ ਵਧੇਗੀ, ਟਰੱਕਿੰਗ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਏਗੀ। ਹੁਣ ਉਹ ਲੋਕ ਜ਼ਿਆਦਾ ਪਛਤਾ ਰਹੇ ਆ ਜਿਨ੍ਹਾਂ ਨੇ ਇਸ ਚੀਜ਼ ਨੂੰ ਆਪਣਾ 20 ਸਾਲ, ਕਿਸੇ ਨੇ 30 ਸਾਲ ਦਿੱਤੇ ਆ, ਕੋਈ ਵੀ ਉਲਾਂਭਾ, ਕੋਈ ਵੀ ਇਦਾਂ ਦਾ ਕਲੰਕ ਨਹੀਂ ਖੱਟਿਆ ਸੀਗਾ, ਇੱਜ਼ਤ ਬਣਾਈ ਸੀਗੀ ਕਿ ਹਾਂ, ਇਹ ਡਰਾਈਵਰ, ਲੋਕ ਤਰਸਦੇ ਹੁੰਦੇ ਕਿ ਸਾਡੀ ਕੰਪਨੀ 'ਚ ਪੰਜਾਬੀ ਆ ਜਾਣ ਕਿਉਂਕਿ ਇਹ ਹਾਰਡ ਵਰਕਰ ਆ ਔਰ ਇਮਾਨਦਾਰ ਲੋਕ ਆ। ਪਰ ਹੁਣ ਜਦੋਂ ਇਦਾਂ ਦੇ ਬਾਰ-ਬਾਰ ਐਕਸੀਡੈਂਟ ਹੋ ਰਹੇ ਆ ਤੇ ਹੁਣ ਲੋਕ ਮੈਨੂੰ ਲੱਗਦਾ ਕੱਢਣਗੇ ਖੁਦ ਹੀ ਜਾਂ ਕਹੋਗੇ ਕਿ ਤੇਰੇ ਕੋਲ ਨਾਨ ਡੋਮਿਸਾਈਲ CDL licence ਹੈਗਾ, ਇਹ ਵੈਸੇ ਵੀ ਹੁਣ ਕੈਂਸਲ ਹੋ ਜਾਣਾ, ਰੀਨਿਊ ਨਹੀਂ ਹੋਣਾ, ਸੋ ਤੈਨੂੰ ਹੱਥ ਬੰਨੇ ਆ, ਤੂੰ ਸਾਡੀ ਕੰਪਨੀ ਛੱਡ ਦੇ। ਕਿਉਂਕਿ ਹੁਣ ਕੰਪਨੀਆਂ ਦੇ ਉੱਤੇ ਵੀ ਕਾਰਵਾਈ ਹੋਏਗੀ, ਉਹਨਾਂ ਤੋਂ ਵੀ ਇਨਵੈਸਟੀਗੇਸ਼ਨ ਹੋਏਗੀ, ਤੁਸੀਂ ਕਿਉਂ ਇਸ ਬੰਦੇ ਨੂੰ ਰੱਖਿਆ, ਕਿੱਦਾਂ ਰੱਖਿਆ, ਕੀ ਤੁਹਾਡੀ ਇਨਕੁਆਰੀ ਸੀਗੀ, ਕੀ ਤੁਹਾਡੀ ਰਿਕੁਆਇਰਮੈਂਟ ਸੀ, ਕੋਈ ਟੈਸਟ ਲਿੱਤਾ ਜਾਂ ਨਹੀਂ ਲਿੱਤਾ। ਸੋ ਇਦਾਂ ਦੀਆਂ ਬਹੁਤ ਗੱਲਾਂ, ਬਹੁਤ ਕੁਝ ਹੋ ਰਿਹਾ ਤੇ ਬਹੁਤ ਕੁਝ ਹੋਣਾ ਬਾਕੀ ਆ। ਬਾਕੀ ਜੋ ਵੀ ਅਪਡੇਟ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਰ ਤੁਸੀਂ ਇਸ ਦੇ ਬਾਰੇ ਕੀ ਕਹਿ ਰਹੇ ਆ, ਕੀ ਸੋਚ ਰਹੇ ਆ, ਕੀ ਤੁਹਾਡੀ ਰਾਏ ਆ, ਕਮੈਂਟ ਕਰਕੇ ਜਰੂਰ ਦੱਸੋ ਇਸ ਦੇ ਬਾਰੇ 'ਚ। ਔਰ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਜਿਹੜੀ ਨਵੀਂ ਅਪਡੇਟ ਕੋਈ ਵੀ ਆਏਗੀ ਆਪਾਂ ਤੁਹਾਡੇ ਤੱਕ ਸ਼ੇਅਰ ਕਰਾਂਗੇ, ਤੁਹਾਡੇ ਨਾਲ ਜਲਦੀ ਜਲਦੀ ਸ਼ੇਅਰ ਕਰਾਂਗੇ। So thank you.